ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਆ, ਮੈਨੂੰ ਪਤਾ ਗਰਮੀ ਬਹੁਤ ਆ ਔਰ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਹੋ ਔਰ ਮੈਨੂੰ ਵੀ ਮਾਨ ਸਾਹਿਬ ਨੇ ਮੌਕਾ ਦਿੱਤਾ ਕਿ ਮੈਂ ਤੁਹਾਨੂੰ ਆ ਕੇ ਸਾਰਿਆਂ ਨੂੰ ਮਿਲ ਸਕਾਂ। ਮਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਸ ਗਰੀਬ ਨੂੰ ਨਵਾਜਣ ਲਈ। ਔਰ ਮਾਨ ਸਾਹਿਬ ਦੀ ਬਹੁਤ ਦੇਣ ਆ ਪੰਜਾਬ ਨੂੰ, ਬਹੁਤ ਵੱਡੇ ਵੱਡੇ ਕੰਮ ਹੋ ਰਹੇ ਆ। ਖੇਡ ਦੇ ਵਿੱਚ ਪੰਜਾਬ ਬਹੁਤ ਤਰੱਕੀ ਕਰ ਰਿਹਾ। ਸ਼ੁਭਮਨ ਗਿੱਲ ਇੰਡੀਆ ਦਾ ਕਪਤਾਨ ਬਣ ਗਿਆ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਹਰਮਨਪ੍ਰੀਤ ਸਾਡੀ ਕੁੜੀਆਂ ਦੀ ਜਿਹੜੀ ਕ੍ਰਿਕਟ ਦੀ ਕਪਤਾਨ, ਉਹ ਵੀ ਪੰਜਾਬੀ। ਤੇ ਪੰਜਾਬੀ ਆ ਗਏ ਓਏ, ਔਰ ਪੰਜਾਬੀ ਆ ਗਏ ਨਹੀਂ, ਪੰਜਾਬੀ ਛਾ ਗਏ ਓਏ। ਔਰ ਇਸ ਵਾਰੀ ਸਤਿ ਸ੍ਰੀ ਅਕਾਲ, ਔਰ ਇਸ ਵਾਰ ਸਤਿ ਸ੍ਰੀ ਅਕਾਲ ਜੀ। ਔਰ ਇਸ ਵਾਰੀ ਸਾਡੇ ਕਲੀਗ ਸੰਜੀਵ ਅਰੋੜਾ ਜੀ, ਮੈਨੂੰ ਰਾਜ ਸਭਾ ਜਾਣ ਲਈ ਮੈਨੂੰ ਮਾਨ ਸਾਹਿਬ ਨੇ ਮੌਕਾ ਦਿੱਤਾ। ਕਹਿੰਦੇ ਤੂੰ ਖੇਡ ਬਾਰੇ ਗੱਲ ਕਰਨੀ। ਮੈਂ ਕਿਹਾ ਜੀ ਜਿੱਥੇ ਮੇਰੀ ਡਿਊਟੀ ਲਾਓਗੇ ਮੈਂ ਹਾਜ਼ਰ ਹਾਂ। ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ, ਜੇ ਮੈਂ ਪੰਜਾਬ ਦੇ ਇੰਨਾ ਕੁ ਵੀ ਕੰਮ ਆ ਗਿਆ ਤੇ ਮੇਰੀ ਜ਼ਿੰਦਗੀ ਸਫਲ ਹੋ ਜਾਊਗੀ। ਤੇ ਮੈਂ ਸੰਜੀਵ ਅਰੋੜਾ ਜੀ ਨੂੰ ਉੱਥੇ ਮਿਲਿਆ, ਮੁਲਾਕਾਤ ਹੋਈ। ਮੈਂ ਮਾਨ ਸਾਹਿਬ ਤੁਹਾਡੀ ਨਜ਼ਰ 'ਚ ਗੱਲ ਕਰਨਾ ਚਾਹਾਂਗਾ ਕਿ ਜਿੰਨੇ ਤੁਸੀਂ MP ਲਾਏ ਆ, ਸਭ ਤੋਂ ਜ਼ਿਆਦਾ ਕੰਮ ਇਹਨਾਂ ਨੇ ਕੀਤਾ ਆ, ਕਿਉਂਕਿ ਮੈਂ ਦੇਖਦਾ ਇਹਨਾਂ ਨੂੰ ਉੱਥੇ ਹਰ ਆਫਿਸ ਜਾਂਦੇ ਆ, ਕਦੀ ਕੋਈ ਫਾਈਲ ਹੁੰਦੀ ਹੈ ਗਡਕਰੀ ਸਾਹਿਬ ਕੋਲ ਲੈ ਕੇ ਚਲੇ ਗਏ, ਕਦੀ ਕਿਸੇ ਕੋਲ ਚਲੇ ਗਏ, ਕਦੀ ਕਿਸੇ ਕੋਲ। ਮੈਂ ਜੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਇਹ ਏਅਰਪੋਰਟ ਵਾਲਾ ਕੰਮ ਆ, ਇਹ ਨਹਿਰ ਵਾਲਾ ਕੰਮ ਆ, ਇਹ ਸੜਕਾਂ ਵਾਲਾ ਕੰਮ ਆ। ਮੈਂ ਕਿਹਾ ਜੀ ਸਾਰੇ ਕੰਮ ਤੁਸੀਂ ਕਰਨੇ ਆ। ਕਹਿੰਦੇ ਜੀ ਮੈਨੂੰ ਮਸੀਂ ਦਾ ਮੌਕਾ ਮਿਲਿਆ ਕੰਮ ਕਰਨ ਦਾ, ਤੇ ਇਹ 'ਚ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐਦਾਂ ਦੇ ਹੀਰੇ ਨੂੰ ਚੁਣ ਕੇ ਲੈ ਕੇ ਆਏ ਹੋ ਜਿਹਨਾਂ ਨੇ ਕੰਮ ਬਹੁਤ ਕੀਤੇ ਆ। ਹੁਣ ਮੈਂ ਬੇਨਤੀ ਸਿਰਫ ਇਹੀ ਕਰਾਂਗਾ, ਨਾ ਜ਼ਿਆਦਾ ਬੋਲਦੇ ਹੋਏ, ਕਿ ਉੱਨੀ ਤਰੀਕ ਨੂੰ ਜਾਣਾ ਨਹੀਂ ਕਿਤੇ। ਬੇਨਤੀ ਇਹੀ ਹੈ ਕਿ ਪਹੁੰਚ ਜਾਣ, ਤੁਸੀਂ ਸਾਰੇ ਪਹੁੰਚੋ ਤੇ ਵੋਟ ਜ਼ਿਆਦਾ ਤੋਂ ਜ਼ਿਆਦਾ ਦਿਓ। ਤੇ ਜੋ ਭਾਜੀ ਉਹਨਾਂ ਨੇ ਕੰਮ ਕੀਤੇ ਆ, ਚਾਹੇ ਉਹ ਹਸਪਤਾਲ ਦੇ ਕੰਮ ਹੋਣ, ਏਅਰਪੋਰਟ ਦੇ ਕੰਮ ਹੋਣ, ਇਸ ਤੋਂ ਦਸ ਗੁਣਾ ਕੰਮ ਜ਼ਿਆਦਾ ਹੋਏਗਾ। ਬਸ ਇਸੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਹਿਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ। ਅੱਜ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਆ, ਮੈਨੂੰ ਪਤਾ ਗਰਮੀ ਬਹੁਤ ਆ ਔਰ ਤੁਸੀਂ ਆਪਣਾ ਸਮਾਂ ਕੱਢ ਕੇ ਆਏ ਹੋ ਔਰ ਮੈਨੂੰ ਵੀ ਮਾਨ ਸਾਹਿਬ ਨੇ ਮੌਕਾ ਦਿੱਤਾ ਕਿ ਮੈਂ ਤੁਹਾਨੂੰ ਆ ਕੇ ਸਾਰਿਆਂ ਨੂੰ ਮਿਲ ਸਕਾਂ। ਮਾਨ ਸਾਹਿਬ, ਬਹੁਤ ਬਹੁਤ ਸ਼ੁਕਰੀਆ ਇਸ ਗਰੀਬ ਨੂੰ ਨਵਾਜਣ ਲਈ। ਔਰ ਮਾਨ ਸਾਹਿਬ ਦੀ ਬਹੁਤ ਦੇਣ ਆ ਪੰਜਾਬ ਨੂੰ, ਬਹੁਤ ਵੱਡੇ ਵੱਡੇ ਕੰਮ ਹੋ ਰਹੇ ਆ। ਖੇਡ ਦੇ ਵਿੱਚ ਪੰਜਾਬ ਬਹੁਤ ਤਰੱਕੀ ਕਰ ਰਿਹਾ। ਸ਼ੁਭਮਨ ਗਿੱਲ ਇੰਡੀਆ ਦਾ ਕਪਤਾਨ ਬਣ ਗਿਆ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਹਰਮਨਪ੍ਰੀਤ ਸਾਡੀ ਕੁੜੀਆਂ ਦੀ ਜਿਹੜੀ ਕ੍ਰਿਕਟ ਦੀ ਕਪਤਾਨ, ਉਹ ਵੀ ਪੰਜਾਬੀ। ਤੇ ਪੰਜਾਬੀ ਆ ਗਏ ਓਏ, ਔਰ ਪੰਜਾਬੀ ਆ ਗਏ ਨਹੀਂ, ਪੰਜਾਬੀ ਛਾ ਗਏ ਓਏ। ਔਰ ਇਸ ਵਾਰੀ ਸਤਿ ਸ੍ਰੀ ਅਕਾਲ, ਔਰ ਇਸ ਵਾਰ ਸਤਿ ਸ੍ਰੀ ਅਕਾਲ ਜੀ। ਔਰ ਇਸ ਵਾਰੀ ਸਾਡੇ ਕਲੀਗ ਸੰਜੀਵ ਅਰੋੜਾ ਜੀ, ਮੈਨੂੰ ਰਾਜ ਸਭਾ ਜਾਣ ਲਈ ਮੈਨੂੰ ਮਾਨ ਸਾਹਿਬ ਨੇ ਮੌਕਾ ਦਿੱਤਾ। ਕਹਿੰਦੇ ਤੂੰ ਖੇਡ ਬਾਰੇ ਗੱਲ ਕਰਨੀ। ਮੈਂ ਕਿਹਾ ਜੀ, ਜਿੱਥੇ ਮੇਰੀ ਡਿਊਟੀ ਲਾਓਗੇ ਮੈਂ ਹਾਜ਼ਰ ਹਾਂ। ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ, ਜੇ ਮੈਂ ਪੰਜਾਬ ਦੇ ਇੰਨਾ ਕੁ ਵੀ ਕੰਮ ਆ ਗਿਆ ਤੇ ਮੇਰੀ ਜ਼ਿੰਦਗੀ ਸਫਲ ਹੋ ਜਾਊਗੀ। ਤੇ ਮੈਂ ਸੰਜੀਵ ਅਰੋੜਾ ਜੀ ਨੂੰ ਉੱਥੇ ਮਿਲਿਆ, ਮੁਲਾਕਾਤ ਹੋਈ। ਮੈਂ ਮਾਨ ਸਾਹਿਬ ਤੁਹਾਡੀ ਨਜ਼ਰ 'ਚ ਗੱਲ ਕਰਨਾ ਚਾਹਾਂਗਾ ਕਿ ਜਿੰਨੇ ਤੁਸੀਂ MP ਲਾਏ ਆ, ਸਭ ਤੋਂ ਜ਼ਿਆਦਾ ਕੰਮ ਇਹਨਾਂ ਨੇ ਕੀਤਾ ਆ, ਕਿਉਂਕਿ ਮੈਂ ਦੇਖਦਾ ਇਹਨਾਂ ਨੂੰ ਉੱਥੇ ਹਰ ਆਫਿਸ ਜਾਂਦੇ ਆ, ਕਦੀ ਕੋਈ ਫਾਈਲ ਹੁੰਦੀ ਹੈ ਗਡਕਰੀ ਸਾਹਿਬ ਕੋਲ ਲੈ ਕੇ ਚਲੇ ਗਏ, ਕਦੀ ਕਿਸੇ ਕੋਲ ਚਲੇ ਗਏ, ਕਦੀ ਕਿਸੇ ਕੋਲ। ਮੈਂ ਜੀ ਤੁਸੀਂ ਕੀ ਕਰ ਰਹੇ ਹੋ? ਕਹਿੰਦੇ ਇਹ ਏਅਰਪੋਰਟ ਵਾਲਾ ਕੰਮ ਆ, ਇਹ ਨਹਿਰ ਵਾਲਾ ਕੰਮ ਆ, ਇਹ ਸੜਕਾਂ ਵਾਲਾ ਕੰਮ ਆ। ਮੈਂ ਕਿਹਾ ਜੀ ਸਾਰੇ ਕੰਮ ਤੁਸੀਂ ਕਰਨੇ ਆ। ਕਹਿੰਦੇ ਜੀ ਮੈਨੂੰ ਮਸੀਂ ਦਾ ਮੌਕਾ ਮਿਲਿਆ ਕੰਮ ਕਰਨ ਦਾ। ਤੇ ਇਹ 'ਚ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਐਦਾਂ ਦੇ ਹੀਰੇ ਨੂੰ ਚੁਣ ਕੇ ਲੈ ਕੇ ਆਏ ਹੋ ਜਿਹਨਾਂ ਨੇ ਕੰਮ ਬਹੁਤ ਕੀਤੇ ਆ। ਹੁਣ ਮੈਂ ਬੇਨਤੀ ਸਿਰਫ ਇਹੀ ਕਰਾਂਗਾ, ਨਾ ਜ਼ਿਆਦਾ ਬੋਲਦੇ ਹੋਏ, ਕਿ ਉੱਨੀ ਤਰੀਕ ਨੂੰ ਜਾਣਾ ਨਹੀਂ ਕਿਤੇ। ਬੇਨਤੀ ਇਹੀ ਹੈ ਕਿ ਪਹੁੰਚ ਜਾਣ, ਤੁਸੀਂ ਸਾਰੇ ਪਹੁੰਚੋ ਤੇ ਵੋਟ ਜ਼ਿਆਦਾ ਤੋਂ ਜ਼ਿਆਦਾ ਦਿਓ। ਤੇ ਜੋ ਭਾਜੀ ਉਹਨਾਂ ਨੇ ਕੰਮ ਕੀਤੇ ਆ, ਚਾਹੇ ਉਹ ਹਸਪਤਾਲ ਦੇ ਕੰਮ ਹੋਣ, ਏਅਰਪੋਰਟ ਦੇ ਕੰਮ ਹੋਣ, ਇਸ ਤੋਂ ਦਸ ਗੁਣਾ ਕੰਮ ਜ਼ਿਆਦਾ ਹੋਏਗਾ। ਬਸ ਇਸੇ ਨਾਲ ਹੀ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਹਿਣਾ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ।